ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ, ਵਧੀਆ ਵੀਰੇ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਪੈਂਦੀ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਭਦੌੜ ਸ਼ਹਿਰ ਹੀ ਲੱਗਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
9501417931 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਡਾਕਟਰ ਸਾਹਿਬ।
ਕਦੋਂ ਸੂਈ ਹੈ ਵੀਰੇ?
ਇਹ ਵੀਰੇ ਮੰਨ ਕੇ ਚੱਲ ਵੀ ਰਾਤ ਹੀ ਸੂਈ ਹੈਗੀ।
ਓਕੇ।
ਤੇ ਆ ਜੇਰ ਪਈ ਆ ਸਾਰੀ ਇਹਦੀ, ਪੈਂਦੀ ਦੀ ਡਿੱਗਦੀ ਵੀਡੀਓ ਆਪਣੇ ਕੋਲ ਬਣੀ ਵੀ ਆ।
ਓਕੇ।
ਊਂ ਵਾਲੇ ਬੱਠਲ ਭਰਿਆ ਪਿਆ ਜੇਰ ਦਾ ਵੀ।
ਸਹੀ ਹੈ, ਸਹੀ ਹੈ। ਹਾਂ, ਬੱਚਾ ਕੀ ਦੇਤਾ?
ਬੱਚਾ ਦੇਤਾ ਬਾਈ।
ਬੱਚਾ ਦੇਤਾ ਬਾਈ।
ਹਾਂ।
ਕਿੰਨਾ ਕੁ ਬੌਲਾ ਜਾਂ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਵੀਰੇ 25 ਤੋਂ ਪਲੱਸ ਚੱਲੂਗੀ ਵੈੜ।
ਓਕੇ ਬਾਈ।
ਹਾਂ।
ਠੀਕ।
ਹੁਣ ਯਾਨੀ ਕਿ ਆਪਾਂ 5-6 ਕਿਲੋ ਦੁੱਧ ਕੱਢਤਾ ਵੈੜ ਦਾ।
ਠੀਕ ਹੈ ਬਾਈ।
ਹਾਂ।
ਥਣ ਥੁਣ ਬੜਾ ਚੰਗਾ ਹਨਾ ਬਾਈ?
ਹਾਂ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥ ਦੇ ਥਣ।
ਬਾਕੀ ਆਪਾਂ ਧਾਰਾਂ ਮਾਰ ਦਿੰਦੇ ਆ।
ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ। ਖੋਲ ਦੇ ਮਾੜੀ, ਤੋਰ ਦਈਏ ਹਨਾ ਬਾਈ। ਬਰੀਡ ਇੱਕ ਨੰਬਰ ਆ, ਸੂਈ ਸਵਾਈ ਹੈ, ਜੇਰ ਬਾਈ ਇਹਦੀ ਬੱਠਲ 'ਚ ਰੱਖੀ ਬੈਠਾ।
ਬਾਕੀ ਵੀਡੀਓ ਵੀ ਬਣੀ ਪਈ ਜੇਰ ਦੀ।
ਕਮਾਲ ਦੀ ਆ। ਬਾਕੀ ਬਰੀਕੀ 'ਚ ਫੁੱਲ ਆ, ਦੁੱਧ ਚੰਗਾ।
ਬਰੀਕੀ ਫੁੱਲ ਆ, ਦੁੱਧ ਦੇ ਦੇਣਾ ਵੈੜ ਨੇ ਵੀ।
ਸਹੀ ਗੱਲ ਆ ਬਾਈ। ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਕਿਆ ਬਾਤ ਆ। ਠੰਡੀ ਠੁੰਡੀ ਚਵਾਈ ਚਵਾਈ?
ਬਾਈ ਇੱਕ ਨੰਬਰ, ਧਾਰਾਂ ਮਾਰਾਂਗੇ ਬਿਨਾਂ ਨਿਆਣੇ ਤੇ ਬੰਨ ਕੇ।
ਠੀਕ ਆ ਬਾਈ।
ਇੱਕ ਨੰਬਰ ਆ ਥਣਾਂ ਥਣਾਂ ਦੀ ਵੀ।
ਠੀਕ ਹੈ ਬਾਈ। ਕੀ ਮੁੱਲ ਆ ਬਾਈ ਜਾਇਜ਼?
ਆ ਜਾ ਬਾਈ, ਬੰਨ ਕੇ ਦੱਸ ਦੇ।
ਤੋਰਾ ਚੈੱਕ ਕਰੋ, ਤੋਰਾ ਵੀ ਇੱਕ ਨੰਬਰ ਆ, ਉੱਤੋਂ ਪੱਧਰ ਆ, ਭਲੀ ਵੀ ਚੰਗੀ ਆ, ਥਣ ਬਹੁਤ ਚੰਗਾ। ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ ਕਰਮ ਵਾਲੀ ਨੂੰ। ਲੇਵਾ ਦੇਖੋ ਬਾਈ ਨੇੜੇ ਤੋਂ, ਸਫਾਈ ਬੜੀ ਆ ਨਾ ਲੇਵੇ ਦੀ ਬਾਈ।
ਬਹੁਤ ਸਫਾਈਆਂ ਲੱਗੀਆਂ ਵੈੜ ਨੂੰ, ਚੋਣ ਬਹੁਤ ਚੰਗਾ ਵੀਰੇ।
ਠੀਕ ਆ, ਥਣ ਦੇਖੋ, ਇੱਕੋ ਜਿਹੇ ਥਣ ਆ ਬਾਈ ਕਰਮ ਵਾਲੀ ਦੇ। ਬਾਕੀ ਚਵਾਈ ਤੁਹਾਡੇ ਸਾਹਮਣੇ ਆ।
ਆਪਾਂ ਚਵਾਈ ਕਰਕੇ ਦਿਖਾਉਂਦੇ ਆ ਬਈ, ਨਿਆਣਾ ਪਾਲਾ ਨਾ ਪਾਲਾ ਮਰਜ਼ੀ ਆ।
ਠੀਕ ਆ, ਬੱਚਾ ਛੱਡਣਾ ਛੱਡ।
ਆਹ ਦੇਖ ਲਓ ਬਈ।
ਲੈ ਚੋਣ ਚੈੱਕ ਕਰੋ ਕਰਮ ਵਾਲੀ ਦਾ, ਬੜੀ ਚੰਗੀ ਚਵਾਈ ਆ ਹਨਾ ਬਾਈ, ਮੋਟਾ ਮੋਟਾ ਚੋਣ।
ਇੱਕ ਨੰਬਰ ਆ ਵੀਰੇ, ਥੱਲਿਓਂ ਆਪਾਂ ਐ ਗਾਰੰਟੀ ਨਾਲ ਭੇਜ ਦਾਂਗੇ।
ਠੀਕ ਆ ਬਾਈ। ਲੈ ਬਾਈ, ਚਵਾਈ ਚੈੱਕ ਕਰੋ, ਇੱਕ ਨੰਬਰ ਚਵਾਈ ਹੈ।
ਆ ਮੋਹਰਲੇ ਥਣਾਂ ਦੀ
ਕਿਆ ਬਾਤ।
ਇੱਕ ਨੰਬਰ ਚਵਾਈ ਹੈ ਪੂਰੀ। ਜਿਵੇਂ ਮਰਜ਼ੀ ਬੈਠਾ ਰਹੇ ਵੀਰੇ, ਬਾਕੀ ਬੈਠਣੇ ਦੁੱਧ ਤੇ ਆ ਗਈ ਦੱਸੂਗੀ ਬਸ।
ਸਹੀ ਗੱਲ ਆ।
ਹਾਂ, ਬਾਕੀ ਦੁੱਧ ਕੱਢਤਾ ਨਾ।
ਕੀ ਮੁੱਲ ਆ ਵੀਰੇ ਜਾਇਜ਼ ਫਿਰ?
ਬਸ ਇਹਦੇ 80 ਚੋਂ 1000 ਰੁਪਏ ਛੋੜ ਕਰਨੀ ਹੈ।
ਓਕੇ ਬਾਈ।
ਹਾਂ।
80,000 ਰੁਪਿਆ ਮੁੱਲ ਆ, ਵਿੱਚੋਂ 1000 ਰੁਪਿਆ ਬਾਈ ਕਹਿੰਦਾ ਛੋੜ ਹੋ ਜੂ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਸੂਣਾ ਵੀਰੇ ਵੈੜ ਨੇ।
ਕਿੰਨੇ ਕੁ ਦਿਨ ਲਊ ਬਾਈ?
ਵੀਰੇ ਕੱਢ ਜੂ ਹਜੇ 5-6 ਦਿਨ, ਹਫਤਾ ਇਹ।
5 ਤੋਂ ਪਈ ਆ ਹਨਾ।
ਢਿੱਲ ਢੁੱਲ ਬਹੁਤ ਪਈ ਹੈ ਵੈੜ ਦੇ। ਬਾਕੀ ਸੀਲ ਠੰਡੀ ਆ।
ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ, ਕੱਲੀ ਕੱਚੀ ਕੱਚੀ ਆ। ਥਣ ਹੀ ਬੜਾ ਕਮਾਲ ਦਾ ਲੱਗਿਆ।
ਬਹੁਤ ਸੋਹਣਾ ਥਣ ਲੱਗਿਆ ਵੱਛੀ ਨੂੰ।
ਲੇਵਾ ਚੈੱਕ ਕਰੋ, ਕਿਆ ਬਾਤ ਹੈ। ਸਫਾਈ ਬੜੀ ਆ ਨਾ ਲੇਵੇ ਦੀ।
ਹਾਂ, ਥਣਾਂ ਥੁਣਾਂ ਦੀ ਵੀ ਗਾਰੰਟੀ ਆ ਫੁੱਲ ਵੀਰੇ।
ਠੀਕ ਆ ਬਾਈ।
ਹਾਂ।
ਮਾੜੀ ਖੋਲ ਦੋ ਬਾਈ, ਤੋਰ।
ਗੱਬਣ ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਢਿੱਲਾਂ ਬਹੁਤ ਹੁੰਦੀ ਆ, ਬਰੀਕ ਫੁੱਲ ਆ ਤੇ ਪੂਰਾ ਪੰਡ।
ਬਹੁਤ ਫੇਸ ਫੂਸ ਬਹੁਤ ਸੋਹਣਾ ਬੱਚੀ
ਕਰਮਾਂ ਨੇ। ਬਿਊਟੀ ਚੈੱਕ ਕਰ ਲਓ, ਫੇਸ ਦੀ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ ਕਰਮਾਂ ਵਾਲੀ, ਚਮਕ ਚਮਕ ਚੰਗੀ ਆ, ਬਾਕੀ ਬਰੀਕ ਬਹੁਤ ਆ ਕਿ ਨਹੀਂ ਬਾਈ?
ਬਹੁਤ ਬਰੀਕੀ ਚ ਆ ਬੈੜ ਵੀ।
ਸਹੀ ਆ। ਕਿਆ ਬਾਤ ਆ ਬਾਈ।
ਬਾਕੀ ਕੱਦ ਬੈੱਡ ਬਹੁਤ ਆ ਬੈੜ ਦਾ।
ਹਾਂ, ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਇੱਕ ਨੰਬਰ, ਬਿਊਟੀ ਇੱਕ ਨੰਬਰ, ਸਾਰੀਆਂ ਗੱਲਾਂ ਬਾਈ ਓਕੇ ਆ ਕਿ ਨਹੀਂ ਜੀ?
ਇੱਕ ਨੰਬਰ ਆ ਬਈ।
ਬਸ ਕੱਲੀ ਕੱਚੀ ਕੱਚੀ ਆ।
ਕੱਚੀ ਆ ਵੀਰੇ, 5-7 ਦਿਨ ਦੀ ਹੈਗੀ।
ਹਿਸਾਬ ਨਾਲ ਹੀ ਮੁੱਲ ਹੋਣਾ ਹਨਾ ਵੀਰੇ, ਉਹੇ ਦਾ ਮੁੱਲ ਹੋ ਜਾਇਜ਼ ਜੀ ਮੈਂ ਕਿਹਾ।
ਹਾਂ ਬਈ।
ਕੀ ਮੁੱਲ ਆ ਫਿਰ ਜਾਇਜ਼?
ਬਸ ਇਹ 65 ਚੋਂ ਛੋੜ ਕਰ ਦਾਂਗੇ ਬਈ।
65,000 ਚੋਂ?
ਹਾਂ ਬਈ।
ਠੀਕ ਆ, ਮਾਣ ਤਾਨ ਹੋ ਜੂ ਹਨਾ?
ਹਾਂ, ਮਾਣ ਤਾਨ ਕਰ ਦਾਂਗੇ।
ਜਮਾ
ਜਾਇਜ਼। ਬਹੁਤ ਚੰਗੇ ਦੁੱਧ ਇਹ ਵੀ 20-22 ਕਿਲੋ ਖੁੱਲਾ ਹੀ ਪਾ ਦੂਗੀ।
65,000 ਤੋਂ ਬਾਈ।
ਬਾਕੀ ਢਿੱਲ ਢੁੱਲ ਬਾਹਲੀ ਪਈ ਆ ਬੈੜ ਦੀ।
ਬਹੁਤ ਪਈ ਆ।
ਥਣ ਥੂਣ ਲੱਗਿਆ ਅਸਲ ਬੈੜ ਨੂੰ ਮੁੱਠੀ ਵਾਲਾ।
ਸਹੀ ਆ ਬਾਈ।
ਥਣ ਦੋਨੇ ਬੈੜਾਂ ਨੂੰ ਪੂਰੇ ਅਸਲ ਲੱਗੇ ਆ।
ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।